ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ 'ਤੇ ਆਪ ਸਭ ਦਾ ਸਵਾਗਤ ਹੈ। ਸੋ ਅੱਜ ਗੁਰਪ੍ਰਤਾਪ ਸਿੰਘ ਪੜਿਆਲਾ ਵੱਲੋਂ ਜੋ ਕਿ ਇੱਕ ਸ਼ਿਵ ਮਹਾਪੁਰਾਣ ਕਥਾ ਜੋ ਕਿ ਹੋਣ ਜਾ ਰਹੀ ਹੈ ਵਾਰਡ ਨੰਬਰ 14 ਵਿੱਚ ਗੌਰੀ ਸ਼ੰਕਰ ਧਾਮ ਦੇ ਵਿੱਚ, ਜੋ ਉਸ ਦਾ ਅੱਜ ਪੋਸਟਰ ਰਿਲੀਜ਼ ਕੀਤਾ ਗਿਆ ਹੈ, ਜਿੱਥੇ ਤੁਸੀਂ ਦੇਖਦੇ ਪ੍ਰਬੰਧਕ ਕਮੇਟੀ ਤੇ ਪਹੁੰਚੇ ਹੋਏ ਨੇ ਜੋ ਕਿ ਇਹ ਸ਼ਿਵ ਮਹਾਪੁਰਾਣ ਕਥਾ ਕਰਵਾਉਣ ਜਾ ਰਹੇ ਤੇ ਸਰਦਾਰ ਗੁਰਪ੍ਰਤਾਪ ਸਿੰਘ ਪੜਿਆਲਾ ਵੱਲੋਂ ਜੋ ਕਿ ਇਹ ਪੋਸਟਰ ਰਿਲੀਜ਼ ਅੱਜ ਕੀਤਾ ਗਿਆ। ਗੱਲਬਾਤ ਕਰਦੇ ਹਾਂ ਪ੍ਰਬੰਧਕਾਂ ਦੇ ਨਾਲ ਅਤੇ ਗੁਰਪ੍ਰਤਾਪ ਪੜਿਆਲੇ ਨਾਲ, ਕੀ ਉਹਨਾਂ ਦਾ ਕਹਿਣਾ ਇਸ ਕਥਾ ਬਾਰੇ।
ਜਿਹੜੀ ਜਾਣਕਾਰੀ ਲਵਾਂਗੇ। ਅਬ ਪੋਸਟਰ ਰਿਲੀਜ਼ ਕੀਤਾ ਗਿਆ ਹੈ ਜੀ, ਜਾਣਕਾਰੀ ਦਿਓਗੇ ਇਸ ਬਾਰੇ ਜੀ?
ਦੇਖੋ, ਇਹ ਸ਼੍ਰੀ ਸ਼ਿਵ ਮਹਾਪੁਰਾਣ ਕਥਾ ਹੋਣ ਜਾ ਰਹੀ ਹੈ ਵਾਰਡ ਨੰਬਰ 14 ਕੁਰਾਲੀ ਚਨਾਲੋਂ ਵਿਖੇ, ਤੇ ਇਹ ਕੁਰਾਲੀ ਤੇ 15 ਤਰੀਕ ਨੂੰ ਇਹਦਾ ਆਰੰਭ ਹੋਣ ਜਾ ਰਿਹਾ।
ਜੀ।
15 ਤਰੀਕ ਤੋਂ ਲੈ ਕੇ 23 ਜੁਲਾਈ ਤੱਕ ਜਿਹੜਾ ਇਹ ਚੱਲਣਾ ਹੈ। ਤੇ ਇਸ ਦੇ ਵਿੱਚ ਪਹਿਲੇ ਦਿਨ ਜਿਹੜਾ ਹੈ ਕਲਸ਼ ਯਾਤਰਾ 15 ਤਰੀਕ ਨੂੰ, 21 ਤਰੀਕ ਨੂੰ ਮਾਂ ਦੁਰਗਾ ਦੀ ਮੂਰਤੀ ਸਥਾਪਨਾ ਹੈ ਜੀ। ਤੇ 15 ਤੋਂ 23 ਤੱਕ ਜਿਹੜੀ ਕਥਾ ਨਿਰੰਤਰ ਚੱਲੂਗੀ।
ਜੀ।
ਔਰ ਸਾਰੇ ਅਸੀਂ ਸ਼ਹਿਰ ਵਾਸੀਆਂ ਨੂੰ, ਮੇਰੇ ਨਾਲ ਪ੍ਰਬੰਧਕ ਕਮੇਟੀ ਖੜੀ ਹੈ, ਇਹਨਾਂ ਦੇ ਅਹੁਦੇਦਾਰ ਸਾਹਿਬਾਨ ਖੜੇ ਨੇ, ਸਾਰਿਆਂ ਦੀ ਬਹੁਤ ਵਿਸ਼ੇਸ਼ ਤੌਰ ਤੇ ਇਹਦੇ ਲਈ ਮਿਹਨਤ ਹੈ, ਸੇਵਾਵਾਂ ਨੇ। ਇਹਨਾਂ ਨੂੰ ਪਹਿਲਾਂ ਬਹੁਤ ਬਹੁਤ ਵਧਾਈਆਂ ਤੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਜ਼ਰੂਰ ਆ ਕੇ ਕਥਾ ਦਾ ਆਨੰਦ ਮਾਣੀਏ, ਆਪਣੇ ਬੱਚਿਆਂ ਨੂੰ ਆਪਣੇ ਧਰਮ ਨਾਲ, ਆਪਣੀ ਵਿਰਸੇ ਨਾਲ ਜੋੜੀਏ, ਪਰਮਾਤਮਾ ਦੇ ਲੜ ਲਾਈਏ। ਮੈਂ ਆਪਦੇ ਵੱਲੋਂ ਇਸ ਕਮੇਟੀ ਦੇ ਨਾਲ ਸਦਾ ਹੀ ਮੋਢੇ ਨਾਲ ਮੋਢਾ ਲਾ ਕੇ ਅਸੀਂ ਖੜੇ ਹਾਂ ਤੇ ਇੱਕ ਪਰਿਵਾਰ ਵਾਂਗੂ ਇਹ ਪ੍ਰੋਗਰਾਮ ਰਚਿਆ ਗਿਆ ਤੇ ਇਸੇ ਤਰ੍ਹਾਂ ਇਹਨੂੰ ਅੱਗੇ ਨੂੰ ਵੀ ਕਰਾਉਂਦੇ ਰਹਾਂਗੇ।
ਸ਼ਹਿਰ ਕੁਰਾਲੀ ਦੀ ਗੱਲ ਕਰੀਏ, ਹਮੇਸ਼ਾ ਹੀ ਜਿਹੜੇ ਅਜਿਹੇ ਧਾਰਮਿਕ ਪ੍ਰੋਗਰਾਮ ਹੁੰਦੇ ਆ, ਭਾਈਚਾਰਕ ਸਾਂਝ ਵੀ ਮਜ਼ਬੂਤ ਹੁੰਦੀ ਹੈ, ਭਾਵੇਂ ਕਿਸੇ ਵੀ ਕਹਿ ਲਈਏ ਫਿਰਕੇ ਦੇ ਜਾਂ ਫਿਰ ਲੋਕਾਂ ਵੱਲੋਂ ਕਰਵਾਇਆ ਜਾਵੇ ਜੀ, ਵੱਡੀ ਗਿਣਤੀ 'ਚ ਲੋਕ ਸ਼ਮੂਲੀਅਤ ਕਰਦੇ ਆ।
ਬਿਲਕੁਲ ਕਰਨੀ ਵੀ ਚਾਹੀਦੀ ਹੈ ਜੀ। ਦੇਖੋ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਭੇ ਹਨ ਭਾਈ ਭਾਈ। ਸਾਡੇ ਲੋਕਾਂ ਨੂੰ ਬਹੁਤ ਥਾਵਾਂ ਤੇ ਕਈ ਵਾਰ ਧਰਮ ਦੇ ਨਾਂ ਤੇ, ਕਈ ਵਾਰ ਪਾਰਟੀਆਂ ਦੇ ਨਾਂ ਤੇ ਵੰਡਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਹਮੇਸ਼ਾ ਆਪਾਂ ਨੂੰ ਭਾਈਚਾਰਕ ਸਾਂਝ ਸਭ ਤੋਂ ਉੱਪਰ ਬਣਾ ਕੇ ਰੱਖਣੀ ਚਾਹੀਦੀ ਹੈ, ਕਿਉਂਕਿ ਜਿਹੜਾ ਇੱਕ ਤੁਹਾਡਾ ਪੜੋਸੀ ਹੁੰਦਾ ਉਹ ਕਈ ਵਾਰ ਰਿਸ਼ਤੇਦਾਰ ਤੋਂ ਵੀ ਵੱਧ ਤੁਹਾਡੇ ਕੰਮ ਆਉਂਦਾ ਤੇ ਉਹ ਤੁਹਾਡਾ ਧਰਮ ਜਾਂ ਜਾਤ ਨਹੀਂ ਦੇਖਦਾ, ਉਹ ਤੁਹਾਡਾ ਵਿਹਾਰ ਦੇਖਦਾ, ਤੁਸੀਂ ਕਿਵੇਂ ਇੱਕ ਦੂਜੇ ਦੇ ਨਾਲ ਖੜਦੇ ਹੋ। ਤੇ ਆਪਾਂ ਚਲੋ ਮੁੱਦੇ ਤੋਂ ਨਾ ਭਟਕਦੇ ਹੋਈਏ, ਸਾਰਿਆਂ ਨੂੰ ਅਸੀਂ ਨਿਮੰਤਰਣ ਦਿੰਦੇ ਆ ਵੀ 15 ਤੋਂ 23 ਤਰੀਕ ਤੱਕ ਵਾਰਡ ਨੰਬਰ 14 ਦੇ ਵਿੱਚ ਤੁਸੀਂ ਕਥਾ ਦਾ ਆਨੰਦ ਮਾਣੋ ਤੇ ਪ੍ਰਭੂ ਦੀ ਲੀਲਾ ਨਾਲ ਜੁੜੋ। ਧੰਨਵਾਦ।
ਗਿਆ ਹੈ ਜੀ ਸ਼ਿਵ ਮਹਾਪੁਰਾਣ ਕਥਾ ਦਾ ਜੀ, ਗੁਰਪ੍ਰਤਾਪ ਸਿੰਘ ਪਟਿਆਲਾ ਜੀ ਵੱਲੋਂ।
ਸ਼ਿਵ ਮਹਾਪੁਰਾਣ ਕਥਾ ਗੌਰੀ ਸ਼ੰਕਰ ਧਾਮ ਕੁਰਾਲੀ ਜੀ ਵਾਰਡ ਨੰਬਰ 14 ਵਿੱਚ ਕਰਵਾਈ ਜਾ ਰਹੀ ਹੈ। ਤੇ ਪਿਛਲੇ ਸਾਲ ਵੀ ਕਥਾ ਹੋਈ ਸੀਗੀ ਤੇ 12 ਜੋਤਿਰਲਿੰਗ ਮੰਦਿਰ ਦੀ ਸਥਾਪਨਾ ਹੋਈ ਸੀਗੀ।
ਤੇ ਇਸ ਵਾਰ ਵੀ ਇਹ ਕਥਾ ਕਰਾਈ ਜਾ ਰਹੀ, ਸਾਵਣ ਦੇ ਮਹੀਨੇ ਵਿੱਚ ਕਥਾ ਕਰਾਈ ਜਾ ਰਹੀ ਹੈ ਜੀ।
ਜੀ, ਜਿਹੜੀ ਕਲਸ਼ ਯਾਤਰਾ ਕੱਢੀ ਜਾ ਰਹੀ ਹੈ ਜੀ, ਇਹਦੇ ਬਾਰੇ ਵੀ ਥੋੜੀ ਜਾਣਕਾਰੀ ਦਿਓ। ਕਿੰਨੇ ਵਜੇ ਸ਼ੁਰੂ ਹੋਵੇਗੀ, ਕਿੱਥੋਂ ਕਿੱਥੋਂ ਮਤਲਬ ਚੱਲੇਗੀ, ਕੀ ਕੁਝ ਰਹੇਗਾ ਜੀ?
ਕਲਸ਼ ਯਾਤਰਾ ਜੀ ਇਹ ਗੌਰੀ ਸ਼ੰਕਰ ਧਾਮ ਮੰਦਿਰ ਤੇ ਹੁੰਦੇ ਹੋਏ ਆਪਣਾ ਖਾਟੂ ਸ਼ਾਮ ਮੰਦਿਰ ਤੇ ਥੋੜੀ ਸ਼ਹਿਰ ਦੀ ਪਰਿਕਰਮਾ ਕਰੇਗੀ ਜੀ।
ਕਿੰਨੇ ਵਜੇ ਸਵੇਰੇ ਸ਼ੁਰੂ ਹੋਏਗੀ?
ਇਹ ਸਵੇਰੇ 10 ਵਜੇ ਸ਼ੁਰੂ ਹੋਏਗੀ ਜੀ।
ਠੀਕ ਹੈ। ਤੇ ਇਸ ਤੋਂ ਇਲਾਵਾ
ਵਿਧੀ ਵਿਧਾਨ ਨਾਲ ਸਥਾਪਨਾ ਹੁੰਦੀ ਹੈ ਜੀ ਤੇ ਇਹ 21 ਤਾਰੀਖ ਨੂੰ ਹੋ ਰਹੀ ਹੈ ਦੁਰਗਾ ਮਾਤਾ ਜੀ ਦੀ ਤੇ ਨੰਦੀ ਜੀ ਦੀ।
ਜੀ। ਟਾਈਮਿੰਗ ਕੀ ਰਹੇਗੀ ਜੀ?
ਟਾਈਮਿੰਗ ਜੀ ਇਹ 12 ਵਜੇ ਰਹੇਗੀ ਜੀ ਇਹਦੀ ਸਥਾਪਨਾ ਦੀ, ਹਾਂਜੀ, ਲਗਭਗ 12 ਵਜੇ ਦੇ ਕਰੀਬ, ਹਾਂਜੀ।
ਜਿਹੜੀ ਕਥਾ ਹੈ ਜੀ ਆਪਣੀ 15 ਜੁਲਾਈ ਤੋਂ ਲੈ ਕੇ 23 ਜੁਲਾਈ ਤੱਕ ਚੱਲਣੀ ਹੈ ਜੀ।
ਹਾਂਜੀ।
ਇਹਦੀ ਕੀ ਟਾਈਮਿੰਗ ਰਹੇਗੀ ਜੀ?
ਇਹਦੀ ਟਾਈਮਿੰਗ 4 ਵਜੇ ਤੋਂ ਲੈ ਕੇ 7 ਵਜੇ ਤੱਕ ਰਹੇਗੀ ਜੀ।
ਠੀਕ ਹੈ ਜੀ। ਸਥਾਨ ਕਿਸ ਸਥਾਨ ਤੇ ਜੀ?
ਸਥਾਨ ਇਹ ਗੌਰੀ ਸ਼ੰਕਰ ਧਾਮ ਹੈ ਜੀ, ਵਾਰਡ ਨੰਬਰ 14, ਨਜ਼ਦੀਕ ਖਾਟੂ ਸ਼ਾਮ ਮੰਦਿਰ।
ਕੀ ਸੰਗਤਾਂ ਨੂੰ ਕੀ ਬੇਨਤੀ ਕਰਨਾ ਚਾਹੋਗੇ ਜੀ?
ਸੰਗਤਾਂ ਨੂੰ ਬੇਨਤੀ ਹੈ ਜ਼ਰੂਰ ਪਹੁੰਚੋ, ਸਾਵਣ ਦਾ ਮਹੀਨਾ ਹੈ ਜੀ ਤੇ ਜ਼ਰੂਰ ਪਹੁੰਚੋ ਤੇ ਪਰਮਾਤਮਾ ਦੀ ਕਿਰਪਾ ਤੇ ਪ੍ਰਾਪਤ ਕਰੋ।
ਇਹਨਾਂ ਨੇ ਵਿਸ਼ੇਸ਼ ਤੌਰ
ਚੰਦਰ ਸ਼ਾਸਤਰੀ ਜੀ।
ਜੀ।
ਇਹ ਚਿੱਤਰਕੂਟ ਤੋਂ ਆ ਰਹੇ ਜੀ।
ਇਹ ਜੇ ਕਥਾ ਕਰਨਗੇ?
ਕਥਾ, ਹਾਂਜੀ, ਕਥਾ ਵਿਆਸ ਹੈ ਜਿਹੜੇ ਜੀ, ਚਿੱਤਰਕੂਟ ਤੋਂ ਆ ਰਹੇ ਜੀ।
ਠੀਕ ਹੈ ਜੀ, ਹਾਂਜੀ।